ਥਾਣਿਆਂ ਵਿੱਚ ਪਏ ਪੁਰਾਣੇ ਜਿਹੜੇ ਬਾਈਕ ਹੈਗੇ ਆ, ਉਹ ਪਾ- ਕਾਫੀ ਪੁਲਿਸ ਨੂੰ ਜਿਹੜਾ ਉਹ ਪਰੇਸ਼ਾਨ ਕਰਦੇ ਦਿਖਾਈ ਦੇ ਰਹੇ ਸੀ ਤੇ ਆਮ ਜਿਹੜੇ ਲੋਕ ਵੀ ਉੱਥੇ ਆਪਣੀ ਗੁਹਾਰ ਲੈ ਕੇ ਜਾਂਦੇ ਸੀ ਵੀ, ਤੇ ਉੱਥੇ ਵੀ ਜਗ੍ਹਾ ਜਿਹੜੀ ਆ ਉਹ ਨਹੀਂ ਸੀ ਮਿਲਦੀ, ਕਿਉਂਕਿ ਸਾਰੀਆਂ ਥਾਣੇ ਵਿੱਚ ਜਗ੍ਹਾ ਜਿਹੜੀ ਆ ਉਹ ਪੁਰਾਣੇ ਜਿਹੜੇ ਵਹੀਕਲਾਂ ਨੇ ਘੇਰੀ ਹੋਈ ਦਿਖਾਈ ਦਿੱਤੀ ਸੀ। ਲੇਕਿਨ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਇਹਨਾਂ ਵਹੀਕਲਾਂ ਨੂੰ ਜਿਹੜਾ ਉਹ ਮ, ਨਿਲਾਮੀ ਜਿਹੜੀ ਆ ਉਹ ਕੀਤੀ ਗਈ ਹੈ ਤੇ ਉਹਦੇ ਵਿੱਚੋਂ ਤਰਤਾਲੀ ਲੱਖ ਰੁਪਈਆ, ਕਰੀਬ ਦੋ ਸੌ ਦੇ ਕਰੀਬ ਵਹੀਕਲਾਂ ਨੂੰ ਜਿਹੜਾ ਉੱਥੋਂ ਦੇ ਕੇ ਤੇ ਤਰਤਾਲੀ ਲੱਖ ਰੁਪਈਆ ਜਿਹੜਾ ਉਹ ਵਸੂਲਿਆ ਗਿਆ ਪੁਲਿਸ ਪ- ਪ੍ਰਸ਼ਾਸਨ ਵੱਲੋਂ, ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਆਪਣੇ ਜਿਹੜੇ ਵੀ ਅ, ਕਹਿ ਸਕਦੇ ਆ ਡਿਪਾਰਟਮੈਂਟ ਦੇ ਜਿਹੜਾ ਵਿੰਗ ਹੁੰਦਾ, ਉੱਥੇ ਜਮ੍ਹਾਂ ਜਿਹੜਾ ਉਹ ਕਰਵਾਇਆ ਗਿਆ, ਤਾਂ ਜੋ ਜਿਹੜੇ ਅ, ਥਾਣਿਆਂ ਵਿੱਚ ਹੋਰ ਵੀ ਜਿਹੜੇ ਪਏ ਨੇ ਵਹੀਕਲ, ਉਹਨਾਂ ਨੂੰ ਵੀ ਜਿਹੜੀ ਕੋਰਟ ਦੀ ਜਿਹੜੀ ਪਰਮਿਸ਼ਨ ਤੋਂ ਬਾਅਦ ਜਿਹੜਾ ਵੀ ਉਹ ਲੋਕਾਂ ਵੇਚਿਆ ਜਾਵੇਗਾ, ਤਾਂ ਜੋ ਇਹ ਜਿਹੜੇ ਵਹੀਕਲ ਹੈਗੇ ਆ ਉਹ ਜਿਹੜੇ ਥਾਣਿਆਂ ਵਿੱਚ ਪਏ ਆ, ਥਾਣਿਆਂ ਨੂੰ ਭਰੇ ਹੋਏ ਦਿਖਾਈ ਦੇ ਰਹੇ ਨੇ, ਵੀ ਉਹਨਾਂ ਨੂੰ ਜਿਹੜਾ ਉੱਥੋਂ ਵਿਹਲਾ ਕੀਤਾ ਜਾਵੇਗਾ, ਤਾਂ ਕਿ ਥਾਣਿਆਂ ਵਿੱਚ ਹੋਰ ਜਿਹੜਾ ਵੀ ਜਗ੍ਹਾ ਬਣ ਸਕੇ, ਵੀ ਆਮ ਲੋਕਾਂ ਦੀ ਗੁਹਾਰ ਉਹਨਾਂ ਨੂੰ ਉੱਥੇ ਅਧਿਕਾਰੀਆਂ ਦੇ ਬੈਠਣ ਨੂੰ, ਪੁਲਿਸ ਮੁਲਾਜ਼ਮਾਂ ਦੇ ਬੈਠਣ ਨੂੰ। ਲੇਕਿਨ ਇਹ ਜਿਹੜੀਆਂ ਰਸ਼ ਸੀਗਾ ਕਰੀਬ ਕਰੀਬ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਬੜੇ ਥਾਣਿਆਂ ਦੇ ਵਿੱਚ ਜਿਹੜੇ ਪੁਰਾਣੇ ਵਹੀਕਲ ਉਹ ਪਏ ਹੋਏ ਦਿਖਾਈ ਦੇ ਰਹੇ ਸੀ, ਜੋ ਲੱਗਦਾ ਸੀ ਵੀ ਜਿਵੇਂ ਥਾਣੇ ਨਾ ਹੋ ਕੇ ਇੱਕ ਕਬਾੜ ਦੀ ਦੁਕਾਨ ਹੀ ਹੋਵੇ, ਇਸ ਤਰ੍ਹਾਂ ਜਿਹੜਾ ਜਾਬਤਾ ਦਿਖਾਈ ਦੇ ਰਿਹਾ ਸੀ। ਲੇਕਿਨ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੋਰਟ ਦੀ ਇਜਾਜ਼ਤ ਦੇ ਨਾਲ ਇਹ ਵਹੀਕਲਾਂ ਨੂੰ ਜਿਹੜਾ ਵੀ ਉਹਦੀ ਨਿਲਾਮੀ ਜਿਹੜੀ ਕੀਤੀ ਗਈ ਆ ਤੇ ਉਹਦੇ ਅ, ਐਵਜ ਵਿੱਚੋਂ ਤਰਤਾਲੀ ਲੱਖ ਰੁਪਈਆ ਜਿਹੜਾ ਵੀ ਉਹ ਉਹਨਾਂ ਨੂੰ ਜਿਹੜਾ ਮਿਲਿਆ, ਵੀ ਜਿਹਨੂੰ ਉਹਨਾਂ ਨੇ ਆਪਣੇ ਵਿਭਾਗ ਦੇ ਜਿਹੜੇ ਵਿੰਗ ਦੇ ਵਿੱਚ ਉਹ ਜਮ੍ਹਾਂ ਕਰਵਾ ਦਿੱਤਾ, ਤਾਂ ਜੋ ਉਹਨੂੰ ਜਿਹੜਾ ਅਮਲੀ ਜਾਮਾ ਪਹਿਨਾ ਕੇ ਤੇ ਉਹ ਜਿਹੜੇ ਪੈਸਿਆਂ ਦੀ ਜਿਹੜੀ ਆ ਉਹ ਖਰਚੀ ਖਰਚੀ ਜਿਹੜੀ ਹੈਗੀ ਆ ਉਹ ਸਹੀ ਸਰਕਾਰ ਦੇ ਫੰਡਾਂ ਦੇ ਵਿੱਚ ਕੀਤੀ ਜਾ ਸਕੇ। ਪੁਰਾਣੇ ਜਿਹੜੇ ਕਬਾੜ ਸੀਗਾ ਵੀ ਥਾਣਿਆਂ ਦੇ ਵਿੱਚ ਪਿਆ ਸੀਗਾ, ਵੀ ਆਮ ਲੋਕਾਂ ਨੂੰ ਵੀ ਖਰਾਬ ਕਰ ਰਿਹਾ ਸੀ, ਪੁਲਿਸ ਪ੍ਰਸ਼ਾਸਨ ਨੂੰ ਵੀ ਖਰਾਬ ਕਰ ਰਿਹਾ ਸੀ, ਉਹਨਾਂ ਦਾ ਸਰ ਕੱਲ੍ਹ ਕੀ ਕੀਤਾ ਗਿਆ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ, ਨਿਰਦੇਸ਼ ਮੁਤਾਬਿਕ ਜਿੰਨੇ ਵੀ ਇਹੋ ਜਿਹੇ ਵਹੀਕਲਸ ਜਿਹੜੇ ਥਾਣੇ ਵਿੱਚ ਪਏ ਸੀ, ਜਿਨ੍ਹਾਂ ਦਾ ਕੋਈ ਕਲੇਮੈਂਟ ਨਹੀਂ ਸੀ, ਕੋਈ ਦਾਅਵੇਦਾਰ ਨਹੀਂ ਸੀ, ਉਹ ਮੁਤਾਬਿਕ ਰੂਲ ਰੈਗੂਲੇਸ਼ਨ ਪਹਿਲੇ ਨੋਟਿਸ ਦਿੱਤਾ ਗਿਆ ਉਹਨੂੰ ਕਿ ਆਪਣਾ ਵਹੀਕਲ ਆ ਕੇ ਲੈ ਜਾਣ। ਜਿਹੜਾ ਵਹੀਕਲ ਫਿਰ ਵੀ ਕੋਈ ਨਹੀਂ ਲੈ ਕੇ ਗਿਆ ਤੇ ਕੋਈ ਵੀ ਦਾਅਵੇਦਾਰ ਨਹੀਂ ਸੀ, ਤੇ ਰੂਲ ਮੁਤਾਬਿਕ ਇੱਕ ਸੌ ਛਪੰਜਾ ਜਿਹੜੇ ਇਹੋ ਜਿਹੇ ਵਾਹਨ ਸੀਗੇ ਉਹਨਾਂ ਦੀ ਨਿਲਾਮੀ ਕੀਤੀ ਗਈ ਤੇ ਇਸ ਨਿਲਾਮੀ ਤੋਂ ਤਰਤਾਲੀ ਲੱਖ ਰੁਪਏ ਜਿਹੜੇ ਹੈਗੇ ਆਏ, ਉਹ ਜਿਹੜਾ ਹੈਗਾ ਡਿਸਟ੍ਰਿਕਟ ਟ੍ਰੈਜਰੀ ਆਫਿਸ ਵਿੱਚ ਉੱਥੇ ਟ੍ਰੈਜਰੀ 'ਚ ਜਮ੍ਹਾਂ ਕਰਾਏ ਗਏ। ਧੰਨਵਾਦ।
ਸਰ, ਇਹ ਕਿੰਨੇ ਕੁ ਪਰੇਸ਼ਾਨ ਕਰ ਰਹੇ ਸੀ? ਕਿਉਂਕਿ ਕਾਫੀ ਮਤਲਬ ਕਿ ਥਾਣਿਆਂ ਦੇ ਵਿੱਚ ਵੀ ਮਤਲਬ ਦੇਖਿਆ ਗਿਆ ਵੀ ਜਗ੍ਹਾ ਵੀ ਰੋਕ ਰਹੇ ਸੀਗੇ ਤੇ ਕਬਾੜ ਟਾਈਪ ਲੱਗ ਰਿਹਾ ਸੀ ਵੀ ਥਾਣੇ ਦੀ ਖੂਬਸੂਰਤੀ ਨੂੰ ਵੀ ਜਿਹੜੀ ਵੀ ਆ ਉਹ ਵੀ ਨੁਕਸਾਨ ਪਹੁੰਚਾ ਰਹੇ ਸੀ।
ਦੇਖੋ ਜੀ, ਇਹ ਜਿਹਾ ਜਦ ਵੀ ਕੋਈ ਜਿਹੜਾ ਵਾਹਨ ਹੈਗਾ ਥਾਣੇ ਆਉਂਦਾ ਹੈ, ਭਾਵੇਂ ਕਿਸੇ ਮੁਕੱਦਮੇ ਵਿੱਚ ਆਵੇ, ਭਾਵੇਂ ਟ੍ਰੈਫਿਕ ਦੇ ਚਲਾਨ ਵਿੱਚ ਇੰਪਾਊਂਡ ਹੋ ਕੇ ਆਵੇ, ਜਿਹੜਾ ਉਹ ਗੱਡੀ ਦਾ ਜਿਹੜਾ ਮਾਲਿਕ ਹੁੰਦਾ ਹੈ ਉਹ ਰੂਲ ਮੁਤਾਬਿਕ ਕੋਰਟ ਵਿੱਚ ਜਾ ਕੇ ਆਪਣੀ ਗੱਡੀ ਸਪੁਰਦਗਾਰੀ 'ਤੇ ਲੈ ਸਕਦਾ। ਬਟ
ਸਰ, ਹਾਲੇ ਵੀ ਜਿਹੜੇ ਆ ਬਹੁਤ ਸਾਰੇ ਜਿਹੜੇ ਆ ਹੋਰ ਥਾਣਿਆਂ ਦੇ ਵਿੱਚ ਵੀ ਭਰੇ ਹੋਏ ਨੇ, ਕਿ ਉਹਨਾਂ ਤੇ ਵੀ ਇਸ ਤਰ੍ਹਾਂ ਦੀ ਅਗਲੀ ਕਾਰਵਾਈ?
ਬਿਲਕੁਲ, ਜਿਵੇਂ ਆਹ ਵਾਹਨ ਦਾ ਨਿਪਟਾਰਾ ਕੀਤਾ ਗਿਆ ਹੈ, ਬਾਕੀ ਜਿਹੜੇ ਵਾਹਨ ਹੈ ਉਹਨਾਂ ਦਾ ਵੀ ਪ੍ਰੋਸੈਸ ਚੱਲ ਪਿਆ ਹੈ। ਉਹਨਾਂ ਦਾ ਵੀ ਰੂਲ ਮੁਤਾਬਿਕ ਮਾਨਯੋਗ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਵੀ ਜਿਹੜਾ ਹੈਗਾ ਨਿਪਟਾਰਾ ਕੀਤਾ ਜਾਊਗਾ। ਤੇ ਮੈਂ ਮੀਡੀਆ ਰਾਹੀਂ ਆਹ ਵੀ ਅਪੀਲ ਕਰਦਾ ਹਾਂ ਕਿ ਜਿਨ੍ਹਾਂ ਦੀ ਵੀ ਗੱਡੀ ਥਾਣੇ 'ਚ ਪਈ ਹੈ, ਉਹ ਕੋਰਟ ਵਿੱਚ ਸਪੁਰਦਗਾਰੀ ਲੈ ਕੇ ਜਾਂ ਆਪਣਾ ਆਰ ਸੀ ਲਾਇਸੈਂਸ ਵਿਖਾ ਕੇ ਆਪਣੀ ਗੱਡੀ ਕਲੇਮ ਕਰਕੇ ਲੈ ਜਾ ਸਕਦੇ ਹੈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।